ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਵਿੱਚ ਐਸਐਸਪੀ ਬਟਾਲਾ ਅਸ਼ਵਨੀ ਗੁਟਿਆਲ ਜੀ ਦੀ ਦੇਖ ਰੇਖ ਹੇਠ ਐਸਪੀ ਜਸਵੰਤ ਕੌਰ ਨੇ ਭਾਰੀ ਪੁਲਿਸ ਫੋਰਸ ਦੇ ਨਾਲ ਫਲੈਗ ਮਾਰਚ ਕੱਢਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਮੈਡਮ ਐਸਪੀ ਹੈੱਡਕੁਆਰਟਰ ਜਸਵੰਤ ਕੌਰ ਨੇ ਕਿਹਾ ਕਿ ਚੋਣ ਜਾਬਤਾ ਲੱਗ ਚੁੱਕਾ ਹੈ ਅਤੇ ਚੋਣਾਂ ਨੂੰ ਮੁੱਖ ਰੱਖਦਿਆਂ ਹੋਏ ਇਹ ਫਲੈਗ ਮਾਰਚ ਸਾਰੀਆਂ ਸਬ ਡਿਵੀਜ਼ਨਾਂ ਵਿੱਚ ਕੱਢ ਰਹੇ ਹਾਂ।
ਜੀ ਸਰ, ਮੈਡਮ, ਅੱਜ ਜੋ ਫਲੈਗ ਮਾਰਚ ਕੱਢੀ ਉਸ ਬਾਰੇ?
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਲੈਕਸ਼ਨ ਜਿਹੜੀ ਆ, ਜਿਹੜਾ ਕੋਡ ਲੱਗ ਚੁੱਕਾ ਵਾ, ਫਸਟ ਜੂਨ ਇਲੈਕਸ਼ਨ ਹੈਗੀ ਆ। ਉਹਦੇ ਰਿਗਾਰਡਿੰਗ ਜਿਹੜਾ ਅਸੀਂ ਅੱਜ ਜਿਹੜਾ ਕਿ ਫਲੈਗ ਮਾਰਚ ਕਰ ਰਹੇ ਆ ਚੋਣਾਂ ਦੇ ਮੱਦੇਨਜ਼ਰ ਰੱਖਦੇ ਸਿਕਿਉਰਿਟੀ ਨੂੰ ਲੈ ਕੇ। ਸਾਰੇ ਵੀ ਜਿਹੜੇ ਅ, ਡੇਰਾ ਬਾਬਾ ਨਾਨਕ ਦਾ ਸਾਰਾ ਸਿਟੀ ਏਰੀਆ ਵਾ, ਦਿਹਾਤੀ ਏਰੀਆ ਵਾ, ਦਿਹਾਤੀ ਏਰੀਏ 'ਚ ਅਸੀਂ ਗੱਡੀਆਂ ਤੇ ਜਾ ਰਹੇ ਹਾਂ ਤੇ ਸਿਟੀ ਏਰੀਏ ਦੇ ਵਿੱਚ ਜਿਹੜਾ ਕਿ ਅਸੀਂ ਪੈਦਲ ਮਾਰਚ ਜਿਹੜਾ ਕੱਢਿਆ ਹੋਇਆ।
ਸਰ, ਮੈਡਮ, ਇਹ ਡੇਰਾ ਬਾਬਾ ਨਾਨਕ ਹੀ ਹੋਰ ਕੋਈ ਸਾਈਡ ਵੀ ਜਾ ਰਹੇ ਆ ਧਿਆਨ?
ਨਹੀਂ, ਇਹ ਤਾਂ ਦੇਖੋ ਸਾਰੇ ਸਬ ਡਿਵੀਜ਼ਨਲ ਲੈਵਲ ਤੇ ਅਸੀਂ ਸਾਰੇ ਹੀ ਕੱਢ ਰਹੇ ਹਾਂ। ਕੋਈ ਇਹ ਨਹੀਂ ਕਿ ਇੱਕ ਸਬ ਡਿਵੀਜ਼ਨ 'ਚ ਅਸੀਂ ਕੱਢ ਰਹੇ ਹਾਂ, ਅਸੀਂ ਸਾਰੇ ਸਬ ਡਿਵੀਜ਼ਨਾਂ 'ਤੇ ਸਾਡੀ ਫਲੈਗ ਮਾਰਚ ਜਿਹੜੀ ਚੱਲ ਰਹੀ।
ਮੈਡਮ, ਜਿਹੜੇ ਇਲੈਕਸ਼ਨਾਂ ਵਿੱਚ ਜਿਹੜੇ ਕੈਂਡੀਡੇਟ ਹੈ ਉਹ ਜਗ੍ਹਾ ਜਗ੍ਹਾ ਆਪਣੇ ਕਰ ਰਹੇ ਪਿੰਡਾਂ ਵਿੱਚ, ਉਸ ਬਾਰੇ?
ਉਹ ਤਾਂ ਜਿਹੜਾ ਵੀ ਐਨਓਸੀ ਸਾਡੇ ਕੋਲ ਜਾਂਦੀ ਹੈਗੀ, ਜਿਹੜੀ ਪਰਮਿਸ਼ਨ ਉਹ ਡੀਸੀ ਸਾਹਿਬ ਵੱਲੋਂ ਹੁੰਦੀ ਆ ਤੇ ਉਹ ਪਰਮਿਸ਼ਨ ਲੈ ਕੇ ਫਿਰ ਹੀ ਸਾਰੇ ਕੱਢ ਰਹੇ ਆ।
Thank you.